ਬੰਦੇ ਦਾ ਜਿਹੜਾ ਵਾ ਕੱਦ ਨਹੀਂ ਮਾਇਨੇ ਕਰਦਾ, ਬੰਦੇ ਦਾ ਕਿਰਦਾਰ ਮਾਇਨਾ ਕਰਦਾ ਵਾ। ਇਹ ਜਿਹੜੀ ਅੱਜ ਗੱਲ ਬਿਲਕੁਲ ਢੁੱਕਦੀ ਆ ਅੰਮ੍ਰਿਤਸਰ ਦੇ ਰਹਿਣ ਵਾਲੇ ਜੱਗੇ ਦੀ, ਜਿਹੜਾ ਕਿ ਮੋਬਾਈਲ ਰਿਪੇਅਰ ਦਾ ਕੰਮ ਕਰਦਾ। ਅਤੇ ਜੱਗੇ ਦਾ ਜਿਹੜਾ ਕੱਦ ਮੈਂ ਕਹਿ ਸਕਦਾ ਸਿਰਫ 4 ਫੁੱਟ ਆ ਤੇ ਜੱਗੇ ਦੀ ਉਮਰ 30 ਸਾਲ ਆ। ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ ਜ਼ਿੰਦਗੀ ਵਿੱਚ, ਕਿੰਨੇ ਕੁ ਮਾੜੇ ਹਾਲਾਤਾਂ ਲੰਘਣਾ ਪਿਆ?
ਪਹਿਲਾਂ 10 ਸਾਲ ਮੈਂ ਬਿਮਾਰ ਰਿਹਾ, ਮਤਲਬ ਮੇਰਾ ਸਿਰ ਮਤਲਬ ਵੱਡਾ ਹੁੰਦਾ ਸੀ, ਮਤਲਬ ਮੈਂ ਤੁਰਿਆ ਫਿਰਿਆ ਕਿਸੇ ਵੇਲੇ ਡਿੱਗ ਪੈਣਾ ਜਾਂ ਬਹਿਣਾ, ਮਤਲਬ ਪਿਛਾਂਹ ਡਿੱਗ ਪੈਣਾ। ਮੈਂ 10 ਸਾਲ ਪਹਿਲਾਂ ਕੋਈ ਕੋਈ ਦਵਾਈ ਖਾਣੀ, ਕਦੀ ਕੋਈ, ਫਿਰ ਹੋਮਪੈਥਿਕ ਦਵਾਈ ਸ਼ੁਰੂ ਕੀਤੀ, 10 ਸਾਲ ਲਗਾਤਾਰ ਖਾਧੀ, ਫਿਰ ਉਹਦੇ ਨਾਲ ਠੀਕ ਹੋਇਆ। ਜਿਹੜਾ ਕੱਦ ਮਤਲਬ 10 ਸਾਲ ਤੋਂ ਪਤਾ ਲੱਗਾ, ਮਤਲਬ ਸਿਰ ਵੱਡਾ ਸੀ, ਜਿਹੜੀਆਂ ਲੱਤਾਂ ਸੀ ਉਹ ਵਿੰਗੀਆਂ, ਮਤਲਬ ਉਹਦੀਆਂ ਮਾਲਿਸ਼ ਕਰਨੀ, ਮਤਲਬ ਸਿੱਧੀਆਂ ਹੋਣੀਆਂ। ਜਿਹੜਾ ਧੜ ਆ ਮਤਲਬ ਇੱਦਾਂ ਬੈਠਾ ਵੱਡਾ ਲੱਗਦਾ ਸੀ, ਜੇ ਮੈਂ ਉੱਦਾਂ ਤੁਰਾਂ ਤੇ ਲੱਤਾਂ ਤੋਂ ਛੋਟਾ। ਪਰ ਚਲੋ ਇੰਨਾ ਸ਼ੁਕਰ ਆ ਵੀ ਵੇਖਣ ਆ, ਤੁਰਨ ਫਿਰਨ ਦੇ ਆ, ਪਰ ਹੁਣ ਤੇ ਸਾਰੇ ਲੋਕ ਪਿਆਰ ਕਰਦੇ ਨੇ। ਹੁਣ ਫਿਲਮਾਂ ਵੀ ਕਈ ਬਣਾਈ ਦੀਆਂ ਵਾ, ਕਈ ਮਤਲਬ ਖੁਸ਼ ਹੁੰਦੇ ਨੇ, ਕਈ ਮਿਲਦੇ ਨੇ। ਤੁਹਾਨੂੰ ਪਤਾ ਜਿਹੜੇ ਨਿਆਣੇ ਹੁੰਦੇ ਨੇ, ਮਤਲਬ ਛੋਟੇ 7-8 ਸਾਲਾਂ ਦੇ, ਜਿਸ ਤਰ੍ਹਾਂ ਕਹਿ ਦਿੰਦੇ ਪਾਪਾ ਮੰਮੀ ਉਹ ਜਾਣਦੇ ਆ ਛੋਟਾ ਜਿਹਾ ਵੀ, ਜਾਂ ਕਈ ਬੰਦੇ ਫੋਟੋ ਕਰਾਉਣੀ ਆ, ਕਈ ਮਿਲਦੇ ਆ, ਕਈ ਮਜ਼ਾਕ 'ਚ ਲੈ ਲੈਂਦੇ ਆ। ਪਰ ਆਪਾਂ ਨੇ ਕਦੀ ਵੀ ਨਹੀਂ ਉਹ ਨਹੀਂ ਕੀਤਾ ਵੀ ਮਤਲਬ ਗੁੱਸਾ ਗਾਸਾ ਕੁਛ ਨਹੀਂ, ਵੀ ਕੋਈ ਗੱਲ ਨਹੀਂ ਆ, ਵੀ ਚਲੋ ਜੋ ਵੀ ਆਪਾਂ ਇੱਦਾਂ ਹੀ ਆ। ਪਰ ਕਈ ਮਿਲਦੇ ਪਿਆਰ ਨਾਲ ਹੀ ਆ ਸਾਰੇ।
ਤੇ ਮੈਨੂੰ ਦੱਸੋ ਵੀ ਜੱਗਾ ਜੀ, ਫਿਲਮਾਂ ਦੀ ਵੀ ਗੱਲ ਕੀਤੀ, ਕਹਿੰਦੇ ਫਿਲਮਾਂ 'ਚ ਵੀ ਜੱਗੇ ਦਾ ਰੋਲ ਲਿਆ ਵਾ। ਕਿਹੜੀ ਕਿਹੜੀ ਫਿਲਮ ਤੁਸੀਂ ਕੰਮ ਕੀਤਾ ਤੇ ਕਿਹੜੇ ਕਿਹੜੇ ਕਲਾਕਾਰ ਨਾਲ ਕੰਮ ਕੀਤਾ?
ਪਹਿਲਾਂ ਮੈਂ 1997 'ਚ ਇਹ ਹੁਣ ਆਈ ਮੇਰੀ ਵੀਡੀਓ, ਕਾਕੂ ਮਹਿਣੀਆਂ ਹੋਣਾ ਨਾ, ਉਹਨਾਂ ਨਾਲ ਆਈ ਆ।
ਓਏ ਮੈਂ ਮਰ ਗਈ ਵੇ ਝਿੰਮਿਆ, ਤੇਰਾ ਬਹਿ ਜੇ ਬੇੜਾ ਵੇ। ਵੇਖ ਲਾ ਵੇ ਤੂੰ ਵੀ ਨਿੱਕਾ ਪ੍ਰਾਹੁਣਾ ਚ।
ਮੈਂ ਜਿਹੜਾ 1997 ਆ, ਮੈਂ ਉਹ 'ਚ ਵਿਆਹ ਵਾਲਾ ਮੁੰਡਾ ਬਣਿਆ।
ਅੱਛਾ, ਵਿਆਹ ਵਾਲਾ ਮੁੰਡਾ ਬਣੇ।
ਹਾਂਜੀ।
ਇਹ ਵਿਆਹ ਵਾਲਾ ਮੁੰਡਾ ਬਣੇ ਹੋ, ਅਸਲ 'ਚ ਵਿਆਹ ਕਰਨਾ ਜ਼ਿੰਦਗੀ 'ਚ ਕੋਈ ਲਾੜੀ ਵੇਖੀ ਆਪਣੇ ਵਾਸਤੇ ਕਿ ਜਾਂ ਫਿਲਮਾਂ 'ਚ ਵਿਆਹ ਵੇਖਣਾ ਵਾ?
ਨਹੀਂ, ਰਿਸ਼ਤੇ ਤੇ ਆਉਂਦੇ ਆ ਭਾਜੀ, ਐਵੇਂ ਕਹੀਏ ਰਿਸ਼ਤੇ ਆਉਂਦੇ ਆ, ਪਰ ਮੈਂ ਇਹ ਆ ਵੀ ਮੈਂ ਆਪਣੇ ਜਿਹੜਾ ਕੰਮ ਆ ਇਹ ਥੋੜ੍ਹਾ ਸਟੈਂਡ 'ਤੇ ਕਰ ਲਈ ਤੇ ਫੇਰ ਜੇ ਆਪ ਨਹੀਂ ਕੁਛ ਕਮਾ ਕੇ ਲਿਆ ਉਹਨੂੰ ਕਿੱਥੋਂ ਖਵਾਉਣਾ ਫਿਰ, ਇਹ ਗੱਲ ਹੋ ਜਾਂਦੀ ਹੈ।
ਤੇ ਜੱਗਾ ਜੀ ਵੀਰੇ, ਮੈਨੂੰ ਦੱਸੋ ਵੀ ਹੁਣ ਮੋਬਾਈਲ ਰਿਪੇਅਰ ਦਾ ਕੰਮ ਕਿਸ ਤਰ੍ਹਾਂ ਮਨ 'ਚ ਵਿਚਾਰ ਆ ਵੀ ਮੋਬਾਈਲ ਰਿਪੇਅਰ ਕੀਤਾ ਜਾਵੇ?
ਮੋਬਾਇਲ ਰਿਪੇਅਰ ਦਾ ਮੈਨੂੰ ਇਹ ਵੀ ਮੇਰੇ ਕੋਲ ਭਾਰਾ ਹੌਲਾ ਤੇ ਹੈ ਨਹੀਂ, ਭਾਰਾ ਹੌਲਾ ਕੰਮ ਮੇਰੇ ਕੋਲ ਨਹੀਂ ਹੋਣਾ, ਮਤਲਬ ਵੀ ਇਹ ਬੈਠਿਆਂ ਬੈਠਿਆਂ ਚਲੋ ਕਮਾਈ ਹੈ, ਮਤਲਬ ਆਪਣਾ ਕਰੋ ਜਿਸ ਤਰ੍ਹਾਂ ਚਲੋ ਦਾਲ ਫੁਲਕਾ ਚੱਲੀ ਜਾਵੇ।
ਉਹ ਜੱਗੇ ਵੀਰ ਦਾ 4 ਫੁੱਟ ਕੱਦ ਆ, ਉਮਰ 30 ਸਾਲ ਆ, ਪਰ ਤੁਸੀਂ ਦੇਖ ਸਕਦੇ ਹੋ ਵੀ ਚੰਗੇ ਭਲੇ ਭਲਵਾਨ ਨਾਲੋਂ ਮੈਂ ਕਹਿੰਦਾ ਡੋਲੇ ਵਧੀਆ ਬਣੇ ਨੇ ਜੱਗੇ ਦੇ।
ਬਾਕੀ ਇੰਨਾ ਮੈਂ ਸ਼ੁਕਰ ਕਰਦਾ ਵੀ ਮੈਂ ਤੁਰਨ ਫਿਰਨ ਦਿਆਂ, ਜਿਹੜਾ ਤੁਰ ਫਿਰਨ ਦਿਆਂ ਦੁਨੀਆ ਵੇਖਣ ਦਿਆਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਹਮੇਸ਼ਾ ਜਿਹਦੀ ਗੱਲ ਕੀਤੀ ਜਾਂਦੀ ਹੈ ਵੀ ਬੰਦੇ ਦਾ ਜਿਹੜਾ ਵਾ ਕੱਦ ਨਹੀਂ ਮਾਇਨੇ ਕਰਦਾ, ਬੰਦੇ ਦਾ ਕਿਰਦਾਰ ਮਾਇਨਾ ਕਰਦਾ ਵਾ। ਇਹ ਜਿਹੜੀ ਅੱਜ ਗੱਲ ਬਿਲਕੁਲ ਢੁਕਦੀ ਆ ਅੰਮ੍ਰਿਤਸਰ ਦੇ ਰਹਿਣ ਵਾਲੇ ਜੱਗੇ ਦੀ, ਜਿਹੜਾ ਕਿ ਮੋਬਾਈਲ ਰਿਪੇਅਰ ਦਾ ਕੰਮ ਕਰਦਾ ਅਤੇ ਜੱਗੇ ਦਾ ਜਿਹੜਾ ਕੱਦ ਮੈਂ ਕਹਿ ਸਕਦਾ ਸਿਰਫ 4 ਫੁੱਟ ਆ ਤੇ ਜੱਗੇ ਦੀ ਉਮਰ 30 ਸਾਲ ਆ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਜੱਗੇ ਦੀਆਂ, ਤੁਸੀਂ ਵੀਡੀਓ ਆਪਣੇ ਕੈਮਰੇ ਵਿੱਚ ਵੇਖ ਸਕਦੇ ਹੋ। ਕੱਲੀ ਕੱਲੀ ਤੁਹਾਨੂੰ ਤਸਵੀਰ ਸਾਂਝੀ ਕਰਾਂਗੇ ਕਿਸ ਤਰ੍ਹਾਂ ਜੱਗੇ ਦਾ ਜਿਹੜਾ ਕੱਦ ਰੁਕ ਗਿਆ ਅਤੇ 30 ਸਾਲ ਦੇ ਬਾਵਜੂਦ ਹੋਣ ਦੇ ਵੀ ਅੱਜ ਜਿਹੜਾ ਅਸੀਂ 4 ਫੁੱਟ ਜਿਹੜਾ ਮੈਂ ਜੱਗੇ ਦਾ ਕੱਦ ਆ, ਪਰ ਜੱਗੇ ਦਾ ਕਿਰਦਾਰ ਬਹੁਤ ਵੱਡਾ ਵਾ। ਵੱਡੇ ਵੱਡੇ ਕਲਾਕਾਰਾਂ ਦੇ ਨਾਲ ਜੱਗੇ ਦੀਆਂ ਫਿਲਮਾਂ ਬਣੀਆਂ ਨੇ, ਰੋਲ ਕੀਤੇ ਨੇ ਤੇ ਤੁਹਾਨੂੰ ਜੱਗੇ ਦੀ ਤਸਵੀਰਾਂ ਵੀ ਸਾਂਝੀ ਕਰਾਂਗੇ। ਜੱਗਾ ਮੋਬਾਈਲ ਰਿਪੇਅਰ ਦਾ ਕੰਮ ਕਰਦਾ, ਤੁਸੀਂ ਦੇਖ ਸਕਦੇ ਹੋ ਅਤੇ ਕਿਸੇ ਨਾਲੋਂ ਘੱਟ ਨਹੀਂ ਆ। ਕੱਦ ਜ਼ਰੂਰ ਜੱਗੇ ਦਾ ਛੋਟਾ, ਪਰ ਉਹਦੇ ਹੌਸਲੇ ਜਿਹੜੇ ਬੁਲੰਦ ਨੇ, ਤੁਸੀਂ ਦੇਖ ਸਕਦੇ ਹੋ। ਮੋਬਾਈਲ ਰਿਪੇਅਰ ਦਾ ਕੰਮ ਕਰ ਰਿਹਾ ਜੱਗਾ ਅਤੇ ਅੰਮ੍ਰਿਤਸਰ ਵਿੱਚ ਬਹੁਤ ਮਸ਼ਹੂਰ ਇਸ ਦਾ ਨਾਂ ਆ। ਜਦੋਂ ਵੀ ਕਿਤੇ ਗੱਲ ਆਉਂਦੀ ਆ ਜੱਗੇ ਦੀ ਤੇ ਜੱਗੇ ਦਾ ਨਾਂ ਆਉਂਦਾ ਵੀ ਕਿਤੇ ਕੋਈ ਮੋਬਾਈਲ ਖਰਾਬ ਹੋਵੇ ਤੇ ਜੱਗੇ ਨੂੰ ਵਿਖਾਇਆ ਜਾਵੇ, ਕਿਉਂਕਿ ਪਰਮਾਤਮਾ ਨੇ ਕੱਦ ਭਾਵੇਂ ਘੱਟ ਦਿੱਤਾ ਹੋਵੇ ਪਰ ਜੱਗੇ ਦਾ ਦਿਮਾਗ ਜਿਹੜਾ ਬਹੁਤ ਤੇਜ਼ ਆ। ਤੁਸੀਂ ਦੇਖ ਸਕਦੇ ਹੋ ਮੋਬਾਈਲ ਰਿਪੇਅਰ ਕਰ ਰਿਹਾ। ਵੱਡੇ ਵੱਡੇ ਆਈਫੋਨ ਜਾਂ ਜਿੰਨੇ ਵੀ ਐਂਡਰਾਇਡ ਫੋਨ ਨੇ ਤੁਸੀਂ ਜੱਗੇ ਨੂੰ ਦੇ ਦਿਓ, ਜੱਗਾ ਇਕੱਲੇ ਇਕੱਲੇ ਫੋਨ ਜਿਹੜਾ ਖੋਲ੍ਹ ਕੇ ਉਸ ਨੂੰ ਜਿਹੜਾ ਬਿਲਕੁਲ ਤਿਆਰ ਕਰ ਦਿੰਦਾ। ਤੇ ਜੱਗੇ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਜ਼ਿੰਦਗੀ ਬਾਰੇ। ਜੱਗਾ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਵਿੱਚ।
ਸਤਿ ਸ਼੍ਰੀ ਅਕਾਲ ਭਾਜੀ।
ਜੱਗੇ, ਮੈਨੂੰ ਦੱਸੋ ਵੀ ਤੁਹਾਡਾ ਜਿਹੜਾ ਕੱਦ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿੰਨਾ ਕੱਦ ਆ ਤੇ ਤੁਹਾਡੀ ਉਮਰ ਕਿੰਨੀ ਆ?
ਮੇਰਾ ਕੱਦ ਹੈਗਾ 4 ਫੁੱਟ ਤੇ ਉਮਰ ਹੈਗੀ 30 ਸਾਲ।
30 ਸਾਲ।
ਹਾਂਜੀ।
ਤੇ ਮੈਨੂੰ ਦੱਸੋ ਵੀ ਤੁਹਾਡੀ ਜ਼ਿੰਦਗੀ 'ਚ ਕੱਦ ਤੁਹਾਡਾ ਛੋਟਾ ਰਹਿ ਗਿਆ, ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ ਜ਼ਿੰਦਗੀ ਵਿੱਚ, ਕਿੰਨੇ ਕੁ ਮਾੜੇ ਹਾਲਾਤਾਂ ਲੰਘਣਾ ਪਿਆ?
ਪਹਿਲਾਂ 10 ਸਾਲ ਮੈਂ ਬਿਮਾਰ ਰਿਹਾ, ਮਤਲਬ ਮੇਰਾ ਸਿਰ ਮਤਲਬ ਵੱਡਾ ਹੁੰਦਾ ਸੀ, ਮਤਲਬ ਮੈਂ ਤੁਰਿਆ ਫਿਰਿਆ ਕਿਸੇ ਵੇਲੇ ਡਿੱਗ ਪੈਣਾ ਜਾਂ ਬਹਿਣਾ, ਮਤਲਬ ਪਿਛਾਂਹ ਡਿੱਗ ਪੈਣਾ। ਮੈਂ 10 ਸਾਲ ਪਹਿਲਾਂ ਕੋਈ ਕੋਈ ਦਵਾਈ ਖਾਣੀ, ਕਦੀ ਕੋਈ, ਫਿਰ ਹੋਮਪੈਥਿਕ ਦਵਾਈ ਸ਼ੁਰੂ ਕੀਤੀ, 10 ਸਾਲ ਲਗਾਤਾਰ ਖਾਧੀ, ਫਿਰ ਉਹਦੇ ਨਾਲ ਠੀਕ ਹੋਇਆ ਮੈਂ।
ਮੈਨੂੰ ਦੱਸੋ ਵੀ ਜਦੋਂ ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡਾ ਜਿਹੜਾ ਕੱਦ ਆ ਉਹ ਰੁਕ ਗਿਆ ਵਾ, ਇਹ ਕੱਦ ਤੁਹਾਡਾ ਜਿਹੜਾ ਨਹੀਂ ਵੱਧ ਸਕਦਾ?
ਜਿਹੜਾ ਕੱਦ ਮਤਲਬ 10 ਸਾਲ ਤੋਂ ਪਤਾ ਲੱਗਾ, ਮਤਲਬ ਸਿਰ ਵੱਡਾ ਸੀ, ਜਿਹੜੀਆਂ ਲੱਤਾਂ ਸੀ ਉਹ ਵਿੰਗੀਆਂ, ਮਤਲਬ ਉਹਦੀਆਂ ਮਾਲਿਸ਼ ਕਰਨੀ, ਮਤਲਬ ਸਿੱਧੀ ਸਿੱਧੀਆਂ ਹੋਣੀਆਂ। ਜਿਹੜਾ ਧੜ ਆ ਮਤਲਬ ਇੱਦਾਂ ਬੈਠਾ ਉਹ ਵੱਡਾ ਲੱਗਦਾ ਸੀ, ਜੇ ਮੈਂ ਉੱਦਾਂ ਤੁਰਾਂ ਤੇ ਲੱਤਾਂ ਤੋਂ ਛੋਟਾ।
ਲੱਤਾਂ ਛੋਟੀਆਂ।
ਹਾਂਜੀ।
ਤੇ ਮੈਨੂੰ ਦੱਸੋ ਵੀ ਪਰਿਵਾਰ ਦੀ ਗੱਲ ਕਰੀਏ ਜੱਗੇ ਜੀ, ਪਰਿਵਾਰ ਵਿੱਚ ਕੌਣ ਕੌਣ ਆ, ਕਿੰਨੇ ਮੈਂਬਰ ਨੇ ਪਰਿਵਾਰ ਵਿੱਚ, ਬਾਕੀਆਂ ਦੇ ਕੱਦ ਕਾਠ ਠੀਕ ਨੇ ਕਿ ਜਾਂ ਬਾਕੀਆਂ ਦੇ ਕੱਦ ਵੀ ਛੋਟੇ ਨੇ?
ਤੇ ਬਾਕੀ ਸਾਰੇ ਠੀਕ ਨੇ, ਬ੍ਰਦਰ ਵੀ ਠੀਕ ਨੇ, ਸਿਸਟਰ ਵੀ ਠੀਕ ਨੇ ਤੇ ਮੰਮੀ ਹੈ, ਜਿਹੜੇ ਡੈਡੀ ਹੈ ਉਹ ਡੈਥ ਹੋ ਗਈ ਹੈ। ਹਾਂਜੀ।
ਤੇ ਮੈਨੂੰ ਦੱਸੋ ਵੀ ਜਦੋਂ ਸਕੂਲ ਜਾਂਦੇ ਸੀ ਪੜ੍ਹਨ ਵਾਸਤੇ, ਜਦੋਂ ਪਹਿਲੇ ਦਿਨ ਸਕੂਲ ਜਾਣਾ ਪਿਆ, ਉਦੋਂ ਸਕੂਲ ਵਿੱਚ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ? ਜੇਕਰ ਪੜ੍ਹਾਈ ਦੀ ਗੱਲ ਕਰੀਏ, ਕਿੱਥੋਂ ਤੱਕ ਤੁਸੀਂ ਪੜ੍ਹਾਈ ਕੀਤੀ ਆ?
ਮੈਂ 10 ਕੀਤੀਆਂ ਤੇ ਜਦੋਂ ਸਕੂਲੇ ਜਾਣਾ, ਤੁਹਾਨੂੰ ਪਤਾ ਫਿਰ ਥੋੜ੍ਹਾ ਬਹੁਤਾ ਕਿਸੇ ਨੇ ਫਿਰ ਟੀਚਰ ਮਖੌਲ ਕਰਨੀ ਹੁੰਦੀ ਆ। ਪਰ ਉਦੋਂ ਹੌਲੀ ਹੌਲੀ ਜਦੋਂ ਉਮਰ ਵੱਧਦੀ ਗਈ, ਜਿੱਦਾਂ ਵੀ ਸਿਆਣੇ ਹੁੰਦੇ ਗਏ, ਫਿਰ ਇਹ ਪਤਾ ਲੱਗਣ ਡਿਆ ਪਿਆ ਵੀ ਨਹੀਂ, ਇਹ ਆਪਾਂ ਹੁਣ ਰਹਿਣਾ ਪੈਣਾ ਹੈ। ਪਰ ਚਲੋ ਇੰਨਾ ਸ਼ੁਕਰ ਆ ਵੀ ਵੇਖਣ ਆ, ਤੁਰਨ ਫਿਰਨ ਡਏ ਆ। ਪਰ ਹੁਣ ਤੇ ਸਾਰੇ ਲੋਕ ਪਿਆਰ ਕਰਦੇ ਨੇ। ਹੁਣ ਫਿਲਮਾਂ ਵੀ ਕਈ ਬਣਾਈ ਦੀਆਂ ਵਾ, ਨਿੱਕੀਆਂ ਕਮੇਡੀਆਂ ਕਮੂਡੀਆਂ, ਕੋਈ ਵੀ ਜਾਂਦਾ ਭੈਣ ਭਰਾ ਫੋਟੋ ਖਿਚਾਉਂਦਾ।
ਤੇ ਮੈਨੂੰ ਇਸ ਵੀ ਅਸੀਂ ਦੇਖਿਆ ਵੀ ਜਦੋਂ ਕਿਤੇ ਤੁਹਾਡਾ ਕੱਦ ਰੁਕ ਗਿਆ, ਤੁਹਾਨੂੰ ਮਨ 'ਚ ਵਿਚਾਰ ਆ ਗਿਆ ਕਿ ਹੁਣ ਮੇਰਾ ਕੱਦ ਨਹੀਂ ਵਧਣਾ, ਹੁਣ ਮੇਰਾ ਕੱਦ ਏਡਾ ਰਹਿਣਾ ਵਾ। ਉਹਦੇ ਵਾਸਤੇ ਤੁਸੀਂ ਮਿਹਨਤ ਕੀਤੀ ਕਦੀ ਲੰਬਾ ਹੋਣ ਦੀ ਜਾਂ ਲਮਕਣ ਦੀ ਵੀ ਮੇਰਾ ਸ਼ਾਇਦ ਕੱਦ ਜਿਹੜਾ ਵਾ ਵੱਧ ਕੇ 5 ਫੁੱਟ ਜਾਂ ਕੋਈ 5.5 ਫੁੱਟ ਹੋ ਸਕੇ?
ਮਿਹਨਤ ਬੜੀ ਕੀਤੀ ਸੀ। ਮਤਲਬ ਜਿਹੜੇ ਸਾਡੇ ਮੇਰੇ ਮੰਮੀ ਮੇਰੇ ਸੀ, ਉਹਨਾਂ ਨੇ ਮਤਲਬ ਮੈਨੂੰ ਬੜੀ ਐਕਸਰਸਾਈਜ਼, ਮਤਲਬ ਤੇਲ ਤੂਲ ਜੋ ਵੀ ਦਵਾਈਆਂ ਉਗਾਈਆਂ, ਉਹ ਸਭ ਕੁਛ। ਪਰ ਜਦੋਂ ਨਹੀਂ, ਜਦੋਂ ਪਰਮਾਤਮਾ ਦੇ ਜੋ ਉਹਦੇ ਰੰਗਾਂ ਦਾ, ਪਰ ਇੰਨਾ ਸ਼ੁਕਰ ਆ ਵੀ ਚਲੋ ਤੁਰਨ ਫਿਰਨ ਡੈ ਪਏ ਆ। ਮੈਂ ਤੁਰਦਾ ਫਿਰਦਾ ਵੀ ਨਹੀਂ ਸੀ ਨਾ।
ਅੱਛਾ।
ਹਾਂਜੀ, ਤੁਰਦਾ ਫਿਰਦਾ
ਮੈਨੂੰ ਇਸ ਤੋਂ ਵੀ ਜੱਗਾ ਜੀ ਮੰਜੇ ਤੇ ਕਿੰਨਾ ਚਿਰ ਰਹੇ ਨੇ ਤੇ ਡਾਕਟਰ ਕੀ ਦੱਸਦੇ ਸੀ ਵੀ ਜੱਗਾ ਜ਼ਿੰਦਗੀ 'ਚ ਤੁਰ ਫਿਰ ਸਕਦਾ ਕਿ ਜਾਂ ਸਾਰੀ ਉਮਰ ਮੰਜੇ ਤੇ ਪਿਆ ਰਹੂਗਾ? ਕੀ ਹਾਲਾਤ ਕੀ ਸੀ ਜਦੋਂ ਤੁਸੀਂ ਤੁਰਦੇ ਸੀ ਤੇ ਕੀ ਹਾਲਾਤ ਤੁਹਾਡੇ ਹੁੰਦੇ ਸੀ?
ਜਦੋਂ ਮੈਂ ਤੁਰਦਾ ਸਾਂ ਤੇ ਮੈਂ ਜਦੋਂ ਨਾ ਡਿੱਗ ਪੈਂਦਾ ਸਾਂ, ਜੇ ਮੈਂ ਬਹਿੰਦਾ ਸਾਂ ਤੇ ਮੈਂ ਪਛਾਣ ਨੂੰ ਡਿੱਗ ਪੈਂਦਾ। ਤੇ ਫਿਰ ਇੱਦਾਂ ਦਵਾਈ ਖਵਾਈ, 6 ਸਾਲ ਮੰਜੇ 'ਤੇ ਰਿਹਾ ਵਾਂ। ਤੇ ਮਤਲਬ ਹੌਲੀ ਹੌਲੀ ਮਤਲਬ ਐਕਸਰਸਾਈਜ਼ ਕਰਕੇ ਮੈਂ ਕਿੱਦਾਂ ਵੀ ਹੁਣ ਤੁਹਾਡੇ ਸਾਹਮਣੇ ਆ, ਜਿੱਦਾਂ ਵੀ ਆ, ਤੁਸੀਂ ਵੇਖਿਆ ਹੋਣਾ ਵਾ ਵੀ ਇਸ ਹਿਸਾਬ ਨਾਲ ਫਿਰ ਓਕੇ ਆ, ਸੈੱਟ, ਮਤਲਬ ਵਧੀਆ। ਹੁਣ ਕੋਈ ਮਤਲਬ ਕੋਈ ਗੱਲਬਾਤ ਨਹੀਂ।
ਮੈਨੂੰ ਇਸ ਤੋਂ ਜੱਗਾ ਜੀ, ਜਦੋਂ ਤੁਸੀਂ ਹੁਣ ਵਿਆਹ ਸ਼ਾਦੀ ਜਾਂਦੇ ਹੋ, ਕਿਤੇ ਭੈਣ ਭਰਾ ਦੇ ਪ੍ਰੋਗਰਾਮਾਂ ਤੇ ਜਾਂਦੇ ਹੋ, ਉਦੋਂ ਫਿਰ ਕਦੀ ਕਦੀ ਕਿਸੇ ਨੇ ਤੁਹਾਡਾ ਮਜ਼ਾਕ ਕੀਤਾ ਹੋਵੇ ਵੀ ਯਾਰ ਬਹੁਤ ਛੋਟੇ ਕੱਦ ਦਾ ਬੰਦਾ, ਕਦੀ ਕਿਸੇ ਨੇ ਕੋਈ ਮਜ਼ਾਕ ਜਾਂ ਕੋਈ ਟੀਚਰ ਕੀਤੀ ਹੋਵੇ ਕਿਸੇ ਨੇ?
ਜਿਹੜੇ ਤੁਹਾਨੂੰ ਪਤਾ ਸਿਆਣੇ ਆ, ਉਹਨਾਂ ਨੂੰ ਤੇ ਤੁਹਾਨੂੰ ਪਤਾ ਪਤਾ ਹੁੰਦਾ ਵਾ ਵੀ ਇਹਨੂੰ ਮਜ਼ਾਕ ਕਰਨਾ ਕੀ ਆ। ਕਈ ਮਤਲਬ ਖੁਸ਼ ਹੁੰਦੇ ਨੇ, ਕਈ ਮਿਲਦੇ ਨੇ। ਤੁਹਾਨੂੰ ਪਤਾ ਜਿਹੜੇ ਨਿਆਣੇ ਹੁੰਦੇ ਨੇ, ਮਤਲਬ ਛੋਟੇ 7-8 ਸਾਲਾਂ ਦੇ, ਜਿਸ ਤਰ੍ਹਾਂ ਕਹਿ ਦਿੰਦੇ ਪਾਪਾ ਮੰਮੀ ਉਹ ਜਾਣਦੇ ਆ ਛੋਟਾ ਜਿਹਾ ਵੀ, ਜਾਂ ਕਈ ਬੰਦੇ ਫੋਟੋ ਕਰਾਉਣੀ ਆ, ਕਈ ਮਿਲਦੇ ਆ, ਕਈ ਮਜ਼ਾਕ 'ਚ ਲੈ ਲੈਂਦੇ ਆ। ਪਰ ਆਪਾਂ ਨੇ ਕਦੀ ਵੀ ਨਹੀਂ ਉਹ ਨਹੀਂ ਕੀਤਾ ਵੀ ਮਤਲਬ ਗੁੱਸਾ ਗਾਸਾ ਕੁਛ ਨਹੀਂ, ਵੀ ਕੋਈ ਗੱਲ ਨਹੀਂ ਆ, ਵੀ ਚਲੋ ਜੋ ਵੀ ਆਪਾਂ ਇੱਦਾਂ ਹੀ ਆ। ਪਰ ਕਈ ਮਿਲਦੇ ਪਿਆਰ ਨਾਲ ਹੀ ਆ ਸਾਰੇ।
ਮੈਨੂੰ ਇਸ ਤੋਂ ਵੀ ਕਦੀ ਰੱਬ ਨਾਲ ਕਦੀ ਗੁੱਸਾ ਗਿਲਾ ਹੁੰਦਾ, ਕਦੀ ਰੱਬ ਨਾਲ ਗਿਲੇ ਸ਼ਿਕਵੇ ਹੋਣਗੇ ਵੀ ਰੱਬਾ ਬਾਕੀ ਭੈਣ ਭਰਾ ਦੇ ਕੱਦ ਕਾਠ ਬਹੁਤ ਵੱਡੇ ਦਿੱਤੇ ਨੇ, ਬਰਾਬਰ ਦਿੱਤੇ ਨੇ ਜਿਵੇਂ ਅੱਜ ਕੱਲ੍ਹ ਦੁਨੀਆ 'ਚ ਹੈਗੇ ਨੇ, ਮੇਰੇ ਕੱਦ ਮੇਰੇ ਵਾਰੀ ਕੀ ਹੋ ਗਿਆ ਸੀ, ਮੇਰੇ ਵਾਰੀ ਕਿਉਂ ਕੱਦ ਰੋਕ ਛੱਡਿਆ?
ਇਹ ਤੇ ਹੁਣ ਮਹਾਰਾਜ ਨੂੰ ਪਤਾ ਵੀ ਕਿੱਦਾਂ ਕੀ ਹਿਸਾਬ ਕਿਤਾਬ ਆ। ਬਾਕੀ ਇੰਨਾ ਮੈਂ ਸ਼ੁਕਰ ਕਰਦਾ ਵੀ ਮੈਂ ਤੁਰਨ ਫਿਰਨ ਦਿਆਂ, ਜਿਹੜਾ ਤੁਰ ਫਿਰਨ ਦਿਆਂ, ਦੁਨੀਆ ਵੇਖਣ ਦਿਆਂ।
ਤੁਰ ਫਿਰਦੇ
ਹਾਂਜੀ, ਬਾਕੀ ਸਭ ਕੁਝ ਮਤਲਬ ਵਧੀਆ ਜ਼ਿੰਦਗੀ ਜੀਦੀ ਆ, ਜੋ ਘਰੋਂ ਮੰਗਾ ਮਿਲਦਾ ਮੈਨੂੰ ਸਭ ਕੁਛ। ਹਾਂਜੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਜੱਗੇ 'ਚ ਹੌਸਲਾ ਬੜਾ ਵਾ, ਨਾਂ ਨਹੀਂ ਮਾਂ ਬਾਪ ਨੇ ਜੱਗਾ ਰੱਖਿਆ, ਅਸਲ 'ਚ ਵੀ ਜੱਗੇ ਦਾ ਦਿਲ ਜਿਹੜਾ ਬਹੁਤ ਦਰਿਆ ਵਰਗਾ ਵਾ। ਤੁਸੀਂ ਦੇਖ ਸਕਦੇ ਹੋ ਵੀ ਇੰਨੀਆਂ ਮੁਸੀਬਤਾਂ ਦੇ ਨਾਲ ਜੱਗੇ ਨੇ ਲੜਾਈ ਲੜੀ ਆ। ਜਿਵੇਂ ਦੱਸਿਆ ਜੱਗੇ ਨੇ ਵੀ 10 ਸਾਲ ਜੱਗਾ ਮੰਜੇ ਤੇ ਰਿਹਾ ਅਤੇ ਡਾਕਟਰਾਂ ਦਾ ਕਹਿਣਾ ਸੀ ਵੀ ਸ਼ਾਇਦ ਇਹ ਸਾਰੀ ਉਮਰ ਮੰਜੇ ਤੇ ਰਹੇਗਾ, ਕਿਉਂਕਿ ਇਹਦਾ ਜਿਹੜਾ ਵੱਡਾ ਸਿਰ ਜਿਹੜਾ ਸੀ ਬਹੁਤ ਸਾਈਜ਼ ਵੱਡਾ ਹੋ ਗਿਆ ਸੀ, ਬਾਕੀ ਜਿਹੜਾ ਧੜ ਸੀ ਉਹ ਛੋਟਾ ਸੀ। ਜਦੋਂ ਜੱਗਾ ਤੁਰਨ ਦੀ ਕੋਸ਼ਿਸ਼ ਕਰਦਾ ਸੀ ਤੇ ਡਿੱਗ ਜਾਂਦਾ ਸੀ।
ਪਰ ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ, ਘਰਦਿਆਂ ਦੀ ਅਰਦਾਸਾਂ ਦੇ ਨਾਲ ਦਵਾਈ ਖਾਧੀ, ਦਵਾਈ ਲੰਬਾ ਸਮਾਂ ਖਾਣ ਦੇ ਬਾਅਦ ਜੱਗਾ ਤੁਰਨ ਜੋਗਾ ਹੋ ਗਿਆ।
ਇਹ ਦੋਵਾਂ ਵੀਰਾਂ ਨੂੰ ਕੰਮ ਉਸਤਾਦ ਹੋਣਾ ਸਿਖਾਇਆ ਜੀ।
ਤੇ ਬਿਲਕੁਲ ਜੀ। ਤੇ ਜੱਗਾ ਜੀ, ਮੈਨੂੰ ਦੱਸੋ ਵੀ ਹੁਣ ਮੋਬਾਈਲ ਰਿਪੇਅਰ ਦਾ ਕੰਮ ਕਿਸ ਤਰ੍ਹਾਂ ਮਨ 'ਚ ਵਿਚਾਰ ਹੈ ਵੀ ਮੋਬਾਈਲ ਰਿਪੇਅਰ ਕੀਤਾ ਜਾਵੇ?
ਮੋਬਾਇਲ ਰਿਪੇਅਰ ਦਾ ਮੈਨੂੰ ਇਹ ਵੀ ਮੇਰੇ ਕੋਲ ਭਾਰਾ ਹੌਲਾ ਤੇ ਹੈ ਨਹੀਂ, ਭਾਰਾ ਹੌਲਾ ਕੰਮ ਮੇਰੇ ਕੋਲ ਨਹੀਂ ਹੋਣਾ।
ਮਾਤਾ ਜੀ, ਤੁਹਾਡੀ ਬਾਈ ਕਰਦੇ ਜਾਓ ਤੁਸੀਂ। ਹੂੰ
ਮਤਲਬ ਵੀ ਇਹ ਬੈਠਿਆਂ ਬੈਠਿਆਂ ਚਲੋ ਕਮਾਈ ਹੈ, ਮਤਲਬ ਆਪਣਾ ਕਰੋ ਜਿੱਦਾਂ ਚਲੋ ਦਾਲ ਫੁਲਕਾ ਚੱਲੀ ਜਾਵੇ, ਇੰਨਾ ਹੀ ਬੜਾ।
ਹੂੰ ਹੂੰ ਤੇ ਜੱਗੇ ਜੀ, ਕਦੀ ਮਨ 'ਚ ਆਪਣੇ ਆਪ 'ਤੇ ਕਦੀ ਹੀਨਤਾ ਜਾਂ ਆਪਣੇ ਆਪ 'ਚ ਕਦੀ ਇਸ ਚੀਜ਼ ਮਹਿਸੂਸ ਕੀਤਾ ਵੀ ਯਾਰ ਮੈਂ ਬਾਹਰ ਜਾਊਂਗਾ ਲੋਕ ਮਜ਼ਾਕ ਕਰਨਗੇ ਮੈਨੂੰ, ਕਦੀ ਇਸ ਤਰ੍ਹਾਂ ਦੀ ਵੀ ਆਪਣੇ ਆਪ 'ਚ ਮਨੀ ਲਿਆਂਦਾ ਤਾਂ ਨਹੀਂ ਮਨ 'ਚ ਨੈਗੇਟਿਵਿਟੀ ਵੀ ਯਾਰ ਮੈਨੂੰ ਲੋਕ ਕੀ ਕਹਿਣਗੇ, ਤੇਰਾ ਕੱਦ ਛੋਟਾ ਵਾ ਜਾਂ ਤੂੰ ਇੱਦਾਂ ਦਾ, ਕਦੀ ਹੈਗਾ ਤੁਹਾਡੇ ਮਨ 'ਚ ਵਿਚਾਰ ਇਹ?
ਅੱਜ ਤੋਂ 15 ਸਾਲ ਪਹਿਲਾਂ ਹੀ, 10 ਸਾਲ, ਹੁਣ ਨੁੱਕਾ ਨਹੀਂ।
ਅੱਛਾ।
ਹੁਣ ਮੈਂ ਜਿੱਥੇ ਜਾਂਦਾ ਵਾਂ, ਕੋਈ ਮੈਨੂੰ ਕੋਈ ਕੰਮ ਕਹਿ ਦੇ, ਕੁੱਖ ਵੀ ਮੈਂ ਸਾਰਾ ਕਰਦਾ ਵਾਂ, ਘਰ ਦਾ ਵੀ ਕਰਦਾ ਵਾਂ, ਵਾਹੀ ਦਾ ਵੀ ਕਰਦਾ ਵਾਂ, ਸਾਰੇ ਕੋਈ ਗੱਲ ਨਹੀਂ, ਮਤਲਬ ਕੋਈ ਨਹੀਂ।
ਹੂੰ ਹੂੰ
ਪਹਿਲਾਂ ਹੁੰਦਾ ਸੀ, ਹੁਣ ਨਹੀਂ।
ਨਹੀਂ, ਮੈਨੂੰ ਦੱਸੋ ਵਾਹੀ ਕਿੱਦਾਂ ਕਰਦੇ ਹੋ, ਟਰੈਕਟਰ ਤੇ ਕਿੱਦਾਂ ਚੜ੍ਹਦੇ ਹੋ, ਬ੍ਰੇਕ ਕਿੱਦਾਂ ਮਾਰਦੇ ਹੋ, ਤੁਸੀਂ ਕਿਹਾ ਵਾਹੀ ਦਾ ਕੰਮ ਹੀ ਕਰਦੇ ਹੋ, ਕਹੀ ਕੋਈ ਕਿੱਦਾਂ ਚਲਾਉਂਦੇ ਹੋ?
ਨਹੀਂ, ਟਰੈਕਟਰ ਜਿਹੜਾ ਵਾ ਮਤਲਬ ਕਿਸੇ ਕੋਲ ਕਰਾਉਣਾ ਵਾ, ਬਾਕੀ ਜਿਹੜੇ ਨੱਕੇ ਨੁੱਕੇ ਕੋਈ ਵੀ ਜਿਹੜਾ ਨਿੱਕਾ ਮੋਟਾ ਕੰਮ ਉਹ ਮੈਂ ਸਾਰਾ ਕਰਦਾ ਵਾਂ।
ਅੱਛਾ ਅੱਛਾ। ਹੂੰ
ਹਾਂਜੀ, ਬਾਕੀ ਵਾਹੀ ਕਿਸੇ ਕੋਲ ਕਰਾ ਲਈਦੀ।
ਠੀਕ ਹੈ, ਮਤਲਬ ਖੇਤੀਬਾੜੀ ਕੰਮ ਤੁਸੀਂ ਸਾਰਾ ਸਾਂਭਿਆ ਵਾ, ਹਿੰਮਤ ਨਹੀਂ ਹਾਰੀ, ਭਾਵੇਂ ਕੱਦ ਜ਼ਰੂਰ ਛੋਟਾ ਪਰ ਹੌਸਲੇ ਜੱਗੇ ਦੇ ਬਹੁਤ ਬੁਲੰਦ ਨੇ।
ਹਾਂਜੀ ਹਾਂਜੀ, ਇੱਦਾਂ ਹੀ ਮਤਲਬ ਕਰ ਲਈਦੀ ਵਾਹੀ ਵੂਹੀ ਵੀ। ਹਾਂਜੀ, ਬ੍ਰਦਰ ਵੀ ਨਾਲ ਹੱਥ ਫੜਾ ਦਿੰਦਾ ਵਾ। ਹਾਂਜੀ ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਜੱਗੇ ਦਾ ਤੁਹਾਡੇ ਵਾਸਤੇ ਇੱਕ ਬੜਾ ਇੰਪ੍ਰੈਸ਼ਨ ਆ, ਖਾਸ ਇਹ ਸੁਨੇਹਾ ਵੀ ਆ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੇ ਕੱਦ ਕਾਠ ਬਹੁਤ ਛੋਟੇ ਹੁੰਦੇ ਨੇ ਅਤੇ ਆਪਣੇ ਆਪ 'ਚ ਹੀਨ ਭਾਵਨਾ ਮਹਿਸੂਸ ਕਰਦੇ ਨੇ ਵੀ ਯਾਰ ਲੋਕ ਕੀ ਕਹਿਣਗੇ ਸਾਨੂੰ, ਲੋਕਾਂ ਵਿੱਚ ਜਾਵਾਂਗੇ ਲੋਕ ਮਜ਼ਾਕ ਦਾ ਪਾਤਰ ਬਣਨਗੇ। ਪਰ ਇੱਕ ਵਾਰੀ ਇਸ ਜੱਗੇ ਵੱਲ ਵੇਖ ਲਓ, 4 ਫੁੱਟ ਕੱਦ ਹੈ ਜੱਗੇ ਵੀਰ ਦਾ ਤੇ 30 ਸਾਲ ਉਮਰ ਆ, ਪਰ ਅੱਜ ਵੀ ਮੈਂ ਕਹਿ ਸਕਦਾ ਵੀ ਇੱਕ ਚੰਗੇ ਮੁਕਾਮ ਤੇ ਆ, ਮੋਬਾਈਲ ਰਿਪੇਅਰ ਦਾ ਕੰਮ ਕਰਦਾ ਅਤੇ ਚੰਗਾ ਨਾਂ ਬਣਿਆ ਵਾ। ਜਦੋਂ ਵੀ ਕਿਤੇ ਮੋਬਾਈਲ ਕੋਈ ਫਸ ਜਾਵੇ ਵੀ ਜਿਹੜਾ ਰਿਪੇਅਰ ਨਾ ਕਿਤੇ ਹੋਵੇ ਤੇ ਇੱਕੋ ਨਾਂ ਆਉਂਦਾ ਵੀ ਭਾਈ ਜੱਗੇ ਵੀ ਚਲੋ, ਜੱਗਾ ਰਿਪੇਅਰ ਕਰ ਸਕਦਾ। ਇਹਦੇ ਵਿੱਚ ਕਿੰਨੀ ਸੱਚਾਈ ਆ ਜੀ?
ਹਾਂਜੀ, ਬਹੁਤ ਵਧੀਆ ਬਈ, ਜ਼ਰੂਰੀ ਹੋਣਾ ਚਾਹੀਦਾ, ਜੇ ਨਹੀਂ ਕੋਈ ਫੋਨ ਬਣੇ ਇੱਥੇ ਆਓ ਜ਼ਰੂਰ।
ਹੂੰ ਠੀਕ ਹੈ। ਤੇ ਮੈਨੂੰ ਦੱਸੋ ਵੀ ਜੱਗਾ ਜੀ ਫਿਲਮਾਂ ਦੀ ਵੀ ਗੱਲ ਕੀਤੀ, ਕਹਿੰਦੇ ਫਿਲਮਾਂ 'ਚ ਵੀ ਜੱਗੇ ਦਾ ਰੋਲ ਲਿਆ ਵਾ, ਕਿਹੜੀ ਕਿਹੜੀ ਫਿਲਮ ਤੁਸੀਂ ਕੰਮ ਕੀਤਾ ਤੇ ਕਿਹੜੇ ਕਿਹੜੇ ਕਲਾਕਾਰ ਨਾਲ ਕੰਮ ਕੀਤਾ?
ਪਹਿਲਾਂ ਮੈਂ 1997 'ਚ ਇਹ ਹੁਣ ਆਈ ਮੇਰੀ ਵੀਡੀਓ ਕਾਕੂ ਮਹਿਣੀਆਂ ਹੋਣਾ ਨਾ, ਉਹਨਾਂ ਨਾਲ ਆਈ ਆ।
ਹੂੰ ਹੂੰ ਹੂੰ
ਅਤੇ ਹੁਣ ਵੀ ਉਹ ਦਏ ਕਹਿਣ ਵੀ ਫਿਲਮਾਂ ਕਰ, ਮੈਂ ਕਿਹਾ ਚਲੋ ਉੱਧਰ ਵੀ ਆਪਾਂ ਕੰਮ ਚਲਾਉਂਦੇ ਹਾਂ, ਚਲੋ ਰਿਪੇਅਰ ਦਾ ਵੀ ਚਲਾਉਂਦੇ ਹਾਂ ਕੰਮ।
ਹੂੰ ਹੂੰ ਤੇ ਗੱਲ ਕਰੀਏ ਹੋਰ ਤੁਸੀਂ ਕਿਹੜੇ ਕਿਹੜੇ ਕਲਾਕਾਰ ਨਾਲ ਫੋਟੋ ਲਵਾਈ ਆ ਜਾਂ ਹੋਰ ਕਿਹੜੇ ਕਲਾਕਾਰ ਨਾਲ ਤੁਸੀਂ ਰੋਲ ਕੀਤਾ ਤੇ ਗਾਂਹ ਕੀ ਫਿਊਚਰ ਹੈਗਾ ਜੱਗੇ ਦਾ, ਮੋਬਾਈਲ ਰਿਪੇਅਰ ਕਰਨੇ ਕਿ ਜਾਂ ਹੋਰ ਵੀ ਫਿਲਮਾਂ 'ਚ ਤੁਸੀਂ ਆਪਣਾ ਰੋਲ ਲਿਆਉਣਾ ਅੱਗੇ?
ਹਾਂਜੀ, ਸਾਡੇ ਹੁਣ ਮਹੀਨਾ ਕੋਈ ਸ਼ੂਟਿੰਗ ਹੋਈ ਆ ਜੋਗਰਾਜ ਹੋਣਾ ਦੀ, ਉਹਨਾਂ ਨਾਲ ਮੇਰੀ ਫੋਟੋ ਹੈਗੀ ਆ, ਅਤੇ ਇੱਕ ਅਰਸ਼ ਭਾਜੀ ਨਾਲ, ਜਿਹੜੇ ਅਰਸ਼ ਚੋਹਲਾ ਉਹਨਾਂ ਨਾਲ ਹੈਗੀ ਆ ਜੀ।
ਹੂੰ ਹੂੰ ਹੂੰ
ਬਾਕੀ ਵੀ ਭਲਵਾਨਾਂ ਨਾਲ ਵਾ ਕੁਛ, ਮਤਲਬ ਜਿਹੜੀਆਂ ਫੋਟੋਆਂ ਹੈਗੀਆਂ ਵਾ ਕੁਛ ਵੀ ਖਿੱਚੀਆਂ ਵਾ।
ਹੂੰ ਤੇ ਜੱਗੇ ਮੈਨੂੰ ਦੱਸੋ ਵੀ ਮਨ 'ਚ ਕੀ ਵਿਚਾਰ ਸੀ, ਜੇਕਰ ਪ੍ਰਮਾਤਮਾ ਤੁਹਾਡਾ ਕੱਦ ਕਾਠ ਪੂਰਾ ਦਿੰਦਾ ਤੇ ਕੀ ਵੱਡੇ ਹੋ ਕੇ ਜੱਗੇ ਨੇ ਬਣਨਾ ਕੀ ਸੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿ ਸੁਪਨੇ ਕੀ ਜੱਗੇ ਨੇ ਵੇਖੇ ਸੀ?
ਸੁਪਨਾ ਤੇ ਬੜਾ ਕੁ ਕਿ ਭਾਵੇਂ ਪੁਲਿਸ 'ਚ ਹੀ ਭਰਤੀ ਹੋ ਜਾਈਏ, ਭਾਵੇਂ ਐਸੀ ਬਣ ਜਾਈਏ, ਕੁੱਖ ਵੀ, ਬਾਕੀ ਉਹਦੇ ਹੱਸ ਵੱਸ ਆ ਜੋ ਕਰਨਾ।
ਹੂੰ ਹੂੰ ਹੂੰ
ਬਾਕੀ ਨੌਕਰੀ ਦਾ ਵੀ ਜ਼ੋਰ ਆ, ਪੀਅਨ ਦਾ ਵੀ ਮੈਂ ਭਰਦਾ ਵਾਂ।
ਅੱਛਾ।
ਮਤਲਬ ਜਿਹੜੀ ਮਤਲਬ ਪੀਅਨ ਦੀ ਮੈਨੂੰ ਮਿਲੇ ਵੀ ਕਿੱਦਾਂ ਕੀ ਹਿਸਾਬ ਦਾ ਪੀਅਨ ਦੀ ਜ਼ਰੂਰ ਮਿਲੇ ਮੈਨੂੰ।
ਅੱਛਾ ਅੱਛਾ।
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਜੱਗਾ ਦਾ ਭਾਵੇਂ ਕੱਦ ਛੋਟਾ ਵਾ, ਪਰ ਜੱਗੇ ਦੇ ਹੌਸਲੇ ਬੜੇ ਬੁਲੰਦ ਨੇ। ਮੋਬਾਈਲ ਰਿਪੇਅਰ ਦਾ ਕੰਮ ਕਰਦਾ, ਖੇਤੀਬਾੜੀ ਵੀ ਸਾਰੀ ਸਾਂਭਦਾ ਤੇ ਫਿਲਮਾਂ 'ਚ ਵੀ ਰਿਹਾ, ਚੰਗਾ ਫਿਲਮਾਂ 'ਚ ਆਪਣਾ ਰੋਲ ਬਣਾਇਆ ਵਾ। ਤੇ ਫਿਰ ਕਿਹੜਾ ਰੋਲ ਤੁਹਾਡਾ ਜੱਗਾ ਫਿਲਮਾਂ 'ਚ ਲਿਆ ਜਾਂਦਾ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਉਹ ਕੋਈ ਵਿਲਨ ਦਾ ਰੋਲ ਕਰਦੇ ਹੋ ਜਾਂ ਕਿਸ ਤਰ੍ਹਾਂ ਰੋਲ ਕਰਦੇ ਹੋ?
ਮੈਂ ਜਿਹੜਾ 1997 ਆ, ਮੈਂ ਉਹ 'ਚ ਵਿਆਹ ਵਾਲਾ ਮੁੰਡਾ ਬਣਿਆ।
ਅੱਛਾ, ਵਿਆਹ ਵਾਲਾ ਮੁੰਡਾ ਬਣਿਆ।
ਹਾਂਜੀ।
ਠੀਕ ਹੈ।
ਉਹ 'ਚ ਮੇਰਾ ਰੋਲ ਆ ਕਾਕੂ ਹੋਣਾ।
ਤੇ ਮੈਨੂੰ ਇਸ ਜੱਗੇ ਵਿਆਹ ਵਾਲਾ ਮੁੰਡਾ ਬਣੇ ਹੋ, ਅਸਲ 'ਚ ਵਿਆਹ ਕਰਨਾ ਜ਼ਿੰਦਗੀ 'ਚ ਕੋਈ ਲਾੜੀ ਵੇਖੀ ਆਪਣੇ ਵਾਸਤੇ ਕਿ ਜਾਂ ਫਿਲਮਾਂ 'ਚ ਵਿਆਹ ਵੇਖਣਾ ਵਾ?
ਨਹੀਂ, ਰਿਸ਼ਤੇ ਤੇ ਆਉਂਦੇ ਆ ਭਾਜੀ, ਐਵੇਂ ਕਹੀਏ ਰਿਸ਼ਤੇ ਆਉਂਦੇ ਆ, ਪਰ ਮੈਂ ਇਹ ਆ ਵੀ ਮੈਂ ਆਪਣੇ ਜਿਹੜਾ ਕੰਮ ਆ ਇਹ ਥੋੜ੍ਹਾ ਸਟੈਂਡ 'ਤੇ ਕਰ ਲਈ ਤੇ ਫੇਰ ਜੇ ਆਪ ਨਹੀਂ ਕੁਛ ਕਮਾ ਕੇ ਲਿਆ, ਉਹਨੂੰ ਕਿੱਥੋਂ ਖਵਾਉਣਾ ਫਿਰ, ਇਹ ਗੱਲ ਹੋ ਜਾਂਦੀ ਹੈ।
ਆ ਜੀ। ਵਾਹ ਜੀ ਵਾਹ, ਬਹੁਤ ਸੋਹਣੀ ਗੱਲ ਕੀਤੀ ਜੱਗੇ ਨੇ ਵੀ ਜੇਕਰ ਆਪ ਹੀ ਸਟੈਂਡ ਨਹੀਂ ਹੋਇਆ ਤੇ ਬਗਾਨੀ ਧੀ ਨੂੰ ਕੀ ਲਿਆ ਖਵਾਉਣਾ। ਬਹੁਤ ਸੋਹਣੀ ਗੱਲਾਂ ਕਰਦਾ ਜੱਗੇ। ਤੇ ਮੈਨੂੰ ਇਸ ਜੱਗਾ ਜੀ ਖਾਸ ਕਰਕੇ ਇੱਕ ਸੁਨੇਹਾ ਕੀ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ, ਮੈਂ ਜਿਵੇਂ ਪਹਿਲਾਂ ਗੱਲ ਕੀਤੀ ਵੀ ਜਿਨ੍ਹਾਂ ਦੇ ਕੱਦ ਕਾਠ ਰੁਕ ਗਏ ਨੇ ਜਾਂ ਜਿਨ੍ਹਾਂ ਨੂੰ ਚੱਲਣ ਫਿਰਨ 'ਚ ਬੜੀ ਮੁਸ਼ਕਲ ਆਉਂਦੀ ਆ, ਤੇ ਉਹ ਰੱਬ ਨਾਲ ਬੜੇ ਤਾਨੇ ਮਿਹਣੇ ਮਾਰਦੇ ਨੇ ਜਾਂ ਆਪਣੇ ਆਪ ਨੂੰ ਹੀਨ ਭਾਵਨਾ ਮਹਿਸੂਸ ਕਰਦੇ ਨੇ ਵੀ ਯਾਰ ਬਾਹਰ ਜਾਵਾਂਗੇ ਲੋਕ ਮਜ਼ਾਕ ਕਰਨਗੇ, ਇਸ ਤਰ੍ਹਾਂ ਸਵਾਲ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੇ ਉਹਨਾਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਆਪਣੀ ਜ਼ਿੰਦਗੀ ਜੀਓ, ਕੰਮਕਾਰ ਕਰੋ, ਪਰਿਵਾਰ ਸਾਂਭੋ, ਪਹਿਲਾਂ ਖਾਸ ਮਾਂ ਪਿਓ, ਬਾਕੀ ਤੁਹਾਨੂੰ ਪਤਾ ਵਾ ਜੇ ਮਾਂ ਪਿਓ ਦਾ ਹੌਂਸਲਾ ਵਾ ਬਾਕੀ ਸਾਰਿਆਂ ਦਾ, ਬਾਕੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆ। ਬਾਕੀ ਆਪਣਾ ਕੰਮ ਆ ਅਤੇ ਸਭ ਕੁਝ ਸੈੱਟ ਆ, ਬਾਕੀ ਕੋਈ ਜ਼ਿੰਦਗੀ ਨਹੀਂ ਲੰਮਾ ਬਹੁਤ ਸਮਾਂ ਤੁਹਾਨੂੰ ਪਤਾ ਹੀ ਆ ਵੀ ਬਾਕੀ ਨਹੀਂ ਕੋਈ ਗੱਲ ਇਹੋ ਜਿਹੀ। ਹੁਣ।
ਤੇ ਅਸੀਂ ਦੇਖਿਆ ਤੁਹਾਡੇ ਡੋਲੇ ਡੂਲੇ ਵਾਹ ਬਣੇ ਆ, ਇੱਕ ਵਾਰੀ ਡੋਲੇ ਜ਼ਰੂਰ ਬਣਾ ਕੇ ਵਿਖਾ ਦਿਓ ਜਰਾ ਬੋਡੀ ਵਾਲਾ। ਬਿਲਕੁਲ ਤੁਸੀਂ ਦੇਖ ਸਕਦੇ ਹੋ ਜੱਗੇ ਦੇ ਹੌਸਲੇ, ਭਾਵੇਂ ਕੱਦ ਭਾਵੇਂ ਛੋਟਾ, ਪਰ ਡੋਲੇ ਤੁਸੀਂ ਦੇਖ ਸਕਦੇ ਹੋ, ਡੋਲੇ ਪੂਰੇ ਵੀਰ ਰੱਖੇ ਨੇ, ਮਿਹਨਤ ਪੂਰੀ ਸਰੀਰ ਦੀ ਲਾਈ ਆ। ਇੱਕ ਵਾਰੀ ਦੋਵੇਂ ਬਾਹਾਂ ਕਰਕੇ ਦਿਖਾਓ ਜਰਾ। ਬਿਲਕੁਲ ਤੁਸੀਂ ਦੇਖ ਸਕਦੇ ਹੋ ਜੱਗੇ ਵੀਰ ਦਾ 4 ਫੁੱਟ ਕੱਦ ਆ, ਉਮਰ 30 ਸਾਲ ਆ, ਪਰ ਤੁਸੀਂ ਦੇਖ ਸਕਦੇ ਹੋ ਵੀ ਚੰਗੇ ਭਲੇ ਭਲਵਾਨ ਨਾਲੋਂ ਮੈਂ ਕਹਿੰਦਾ ਡੋਲੇ ਵਧੀਆ ਬਣੇ ਨੇ ਜੱਗੇ ਦੇ, ਹਿੰਮਤ ਨਹੀਂ ਹਾਰੀ। ਤੁਸੀਂ ਦੇਖ ਸਕਦੇ ਹੋ ਇਸ ਨੌਜਵਾਨ, ਇਹ ਸਾਡਾ ਵੀਰ ਜੱਗਾ ਬੜਾ ਹਿੰਮਤੀ ਆ, ਇਸ ਦੀ ਸਪੋਰਟ ਕਰਿਓ ਕਿਉਂਕਿ ਜੱਗੇ ਨੂੰ ਹਮੇਸ਼ਾ ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਸਪੋਰਟ ਦੀ ਲੋੜ ਆ। ਜੱਗੇ ਦੀਆਂ ਫਿਲਮਾਂ ਵੀ ਆਏ ਦਿਨ ਤੁਸੀਂ ਦੇਖਿਆ ਹਜੇ ਹੋਰ ਫਿਲਮਾਂ ਸ਼ੂਟਿੰਗ ਹੋ ਰਹੀ ਆ ਤੇ ਵਧੀਆ ਪਰਦੇ ਦੀ ਜਗ੍ਹਾ ਵੱਡੇ ਕਲਾਕਾਰਾਂ ਮਿਲੇਗਾ। ਤੇ ਹੁਣ ਗੱਲਬਾਤ ਕਰਾਂਗੇ ਉਸ ਨੌਜਵਾਨ ਨਾਲ ਜਿਹਨੇ ਜੱਗੇ ਨੂੰ ਆਪਣੇ ਕਾਰੋਬਾਰ ਵਾਸਤੇ ਆਪਣੀ ਦੁਕਾਨ ਵਿੱਚ ਜਗ੍ਹਾ ਦਿੱਤੀ ਅਤੇ ਕੰਮਕਾਰ ਸਿਖਾਇਆ। ਆਓ ਕਰਦੇ ਹਾਂ ਉਸ ਵੀਰ ਨਾਲ ਗੱਲਬਾਤ। ਤੇ ਹਰੀਸ਼ ਭਾਈ ਨਾਲ ਸਾਡੇ ਗੱਲਬਾਤ ਕਰਾਂਗੇ ਜਿਹੜੇ ਕਿ ਦੁਕਾਨ ਦੇ ਮਾਲਕ ਨੇ। ਹਰੀਸ਼ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਰੀਸ਼ ਜੀ, ਮੈਨੂੰ ਦੱਸੋ ਜੱਗੇ ਦਾ ਸਫ਼ਰ ਜਿਹੜਾ ਵਾ ਤੁਹਾਡੀ ਦੁਕਾਨ ਤੋਂ ਕਦੋਂ ਸ਼ੁਰੂ ਹੋਇਆ ਸੀ ਕੰਮ ਕਰਦਾ ਤੇ ਕਿੰਨਾ ਕੁ ਮਿਹਨਤੀ ਜਿਹੜਾ ਨੌਜਵਾਨ ਹੈ ਜੱਗਾ?
ਜੱਗੇ ਨੂੰ ਅੱਜ ਮੇਰੇ ਕੋਲ ਆਏ ਨੂੰ ਘੱਟੋ ਘੱਟ ਸਾਲ 2 ਸਾਲ ਹੋ ਗਏ ਆ ਤੇ ਇਹ ਕੰਮ ਕੁਮ ਪਹਿਲਾਂ ਮੈਂ ਕੋਈ 4 ਕੁ ਮਹੀਨੇ ਕੰਮ ਸਿੱਖਿਆ ਇਹਨੇ ਮੇਰੇ ਕੋਲ ਚੰਗੀ ਤਰ੍ਹਾਂ, ਤੇ ਹੁਣ ਮੇਰੇ ਕੋਲ ਇੱਥੇ ਆ ਕੇ ਕਹਿੰਦਾ ਵੀ ਮੈਂ ਇਹਨਾਂ ਨੂੰ ਚਲੋ ਥੋੜ੍ਹੀ ਬਹੁਤੀ ਪੇ ਵੀ ਕਰ ਦਈਦੀ ਆ, ਆਉਣ ਜਾਣ ਦਾ ਖਰਚਾ, ਕੋਈ ਰੋਟੀ ਪਾਣੀ ਦਾ ਸਾਰਾ ਕਰ ਦਈਦਾ ਤੇ ਕੰਮ ਕੁਮ ਵੀ ਕਰਦਾ, ਚਲੋ ਠੀਕ ਆ, ਰਿਸਪੋਂਸ ਸਹੀ ਆ, ਡਿਸਪਲੇ ਡਿਸਪਲੇ ਫਿੱਟ ਕਰ ਦਿੰਦਾ ਵਾ, ਜੈਕ ਪਾ ਦਿੰਦਾ ਵਾ, ਕਾਫੀ ਹੱਦ ਤੱਕ ਇਹਨੂੰ ਹੱਥ ਖੁੱਲ੍ਹ ਗਿਆ ਕੰਮ 'ਚ।
ਮੈਨੂੰ ਦੱਸੋ ਹਰੀਸ਼ ਭਾਈ, ਜਦੋਂ ਪਹਿਲੀ ਵਾਰ ਜੱਗਾ ਤੁਹਾਡੇ ਕੋਲ ਆਇਆ ਸੀ ਤੇ ਉਹ ਦਰਸ਼ਕਾਂ ਨਾਲ ਟਾਈਮ ਜਾਂ ਵਾਕਿਆ ਜ਼ਰੂਰ ਸਾਂਝਾ ਕਰ ਦਿਓ, ਕੀ ਕਿਹਾ ਸੀ ਤੁਹਾਨੂੰ ਦੁਕਾਨ ਤੇ ਆ ਕੇ ਨੇ ਤੇ ਉਸ ਤੋਂ ਬਾਅਦ ਤੁਹਾਡਾ ਕੀ ਜਵਾਬ ਸੀ ਇਹਨੂੰ?
ਇੱਦਾਂ ਇਹ ਮਾਰਕੀਟ 'ਚੋਂ ਨਾ ਕਿਸੇ ਨੇ ਪੁੱਛ ਪੁੱਛ ਕੇ ਆਇਆ ਸੀ ਵੀ ਮੈਂ ਕੰਮ ਸਿੱਖਣਾ, ਕਿੱਥੇ ਜਾਵਾਂ, ਕਿੱਥੇ ਜਾਵਾਂ। ਅਤੇ ਫਿਰ ਚਾਰ ਪੰਜ ਬੰਦੇ ਨੇ ਕੋਈ ਨੇ ਸਲਾਹ ਦਿੱਤੀ ਵੀ ਜਾ ਕੇ ਇੱਥੇ ਮੇਰਾ ਨਾਮ ਮਾਰਕੀਟ 'ਚ ਹੈਗਾ ਕੰਮ ਕੁੰਮ ਸਿਖਾਉਣ 'ਚ। ਅਤੇ ਫਿਰ ਮੇਰੇ ਕੋਲ ਆਇਆ ਅਤੇ ਮੈਂ ਇਹਦੇ ਕੋਲ ਪੈਸੇ ਵੀ ਚਲੋ ਲੋਕਾਂ ਕੋਲ ਲੱਖ ਲੱਖ ਰੁਪਇਆ ਆਪਾਂ ਚਾਰਜ ਕਰ ਲੈਂਦੇ ਹਾਂ, ਅਤੇ ਇਹਦੇ ਕੋਲ ਮੈਂ ਪੈਸੇ ਵੀ ਥੋੜ੍ਹੇ ਮਤਲਬ ਵੀ ਨਾ ਮਤਲਬ ਵੀ ਚਾਰਜ ਕੀਤੇ ਹੋਏ ਆ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਹਾਨੂੰ ਸਿਖਾ ਦਿੰਦੇ ਕੰਮ, ਕਿਉਂਕਿ ਅੱਗੋਂ ਸਰੀਰ ਦਾ ਰੱਬ ਦਾ ਮਾਰ ਮਾਰੀ ਹੋਈ ਇਹਨੂੰ ਥੋੜ੍ਹੀ ਜਿਹੀ।
ਤੁਸੀਂ ਇਹ ਸਵਾਲ ਕੀਤਾ ਉਹਨੂੰ ਵੀ ਜੱਗੇ ਨੂੰ ਵੀ ਜੱਗੇ ਤੇਰਾ ਕੱਦ ਕਿਉਂ ਰੁਕ ਗਿਆ ਵਾ, ਕਿੰਨਾ ਤੇਰਾ ਕੱਦ ਆ? ਤੇ ਤੁਸੀਂ ਉਹਨੂੰ ਪੁੱਛਿਆ ਵੀ ਜੱਗੇ ਭਾਈ ਤੂੰ ਸਿੱਖ ਸਕਦਾ ਵਾ, ਕਦੀ ਮਿਹਨਤ ਕਿੰਨੀ ਕੁ ਲਾਈ ਹੈ, ਕਦੀ ਸਵਾਲ ਜਵਾਬ ਹੋਏ ਇਸ ਤਰ੍ਹਾਂ ਦੇ ਨਾਲ?
ਹਾਂਜੀ, ਪੁੱਛਿਆ ਇਹਨੂੰ ਮੈਂ, ਕਹਿੰਦਾ ਵੀ ਨਹੀਂ ਭਾਈ, ਮੈਂ ਹਾਲੇ ਬਿਲਕੁਲ ਫਰੈਸ਼ ਆ, ਮੈਨੂੰ ਹਾਲੇ ਕੋਈ ਕੰਮ ਕਾਰ ਨਹੀਂ, ਮਤਲਬ ਵੀ ਮੈਂ ਸਿਰਫ ਮਤਲਬ ਇੱਕ ਖੇਤੀਬਾੜੀ ਕਰਦਾ, ਕੋਈ ਮਾੜਾ ਮੋਟਾ ਆਉਣ ਜਾਣ ਇੱਦਾਂ ਹੀ ਆ ਮੇਰਾ ਕੁਛ। ਹਾਂ, ਹਾਲੇ ਕੋਈ ਨੌਲੇਜ ਨਹੀਂ, ਹੁਣ ਥੋੜ੍ਹੀ ਬਹੁਤੀ ਨੌਲੇਜ ਆਈ ਇਹਨੂੰ ਅਤੇ ਹੁਣ ਇਸਦਾ ਥੋੜ੍ਹਾ ਹੌਸਲਾ ਵੱਧਦਾ ਪਿਆ ਵਾ, ਕੰਮ ਕੁੰਮ ਫੜ ਲੈਂਦਾ, ਆਪਣੇ ਪਿੰਡੋਂ ਹੀ ਫੋਨ ਫੜ ਲੈਂਦਾ।
ਮੈਨੂੰ ਪਤਾ ਲੱਗਿਆ ਤੁਹਾਡੇ ਦੁਕਾਨ ਦੀ ਕਹਿੰਦੇ ਸ਼ਾਨ ਆ, ਜਿਹੜਾ ਵੀ ਕੋਈ ਗਾਹਕ ਆਉਂਦਾ ਵਾ, ਖਾਸ ਕਰਕੇ ਤੁਹਾਨੂੰ, ਭਾਵੇਂ ਤੁਸੀਂ ਮਾਲਕ ਜੇ ਤੁਹਾਨੂੰ ਬਾਅਦ 'ਚ ਮਿਲਦਾ, ਪਰ ਜੱਗੇ ਨਾਲ ਮਿਲਦਾ, ਨਾਲੇ ਫੋਟੋਆਂ ਲਵਾਉਂਦਾ, ਨਾਲੇ ਸੈਲਫੀ ਲਵਾਉਂਦਾ। ਇਹਦੇ ਵਿੱਚ ਕਿੰਨੀ ਸੱਚਾਈ ਹੈ?
ਨਹੀਂ, ਬਿਲਕੁਲ ਸੱਚਾਈ ਹੈ ਜੀ। ਜਿਹੜਾ ਗਾਹਕ ਆਉਂਦਾ ਨੂੰ ਪਹਿਲਾਂ ਇਹਨੂੰ ਵੇਖ ਕੇ ਖੁਸ਼ ਹੋ ਜਾਂਦਾ ਵੀ ਚਲੋ ਗਾਹਕ ਦੁਕਾਨ 'ਤੇ ਆਇਆ, ਫਿਰ ਇਹਦੇ ਨਾਲ ਕਾਫੀ ਗੱਲਬਾਤ ਕਰਦੇ ਰਹਿੰਦੇ ਆ, ਕੋਈ ਫੋਟੋ ਖਿਚਾ ਕੇ ਜਾਂਦਾ ਐਂਡ ਕੰਮ ਕਰਾ ਕੇ ਫਿਰ ਇਹਦੇ ਨਾਲ ਵਾਹਵਾ ਗੱਲਬਾਤ ਕਰਦੇ ਰਹਿੰਦੇ ਆ। ਇਹਦੇ ਕਰਕੇ ਦਿਲ ਲੱਗਾ ਰਹਿੰਦਾ ਦੁਕਾਨ 'ਤੇ ਕਸਟਮਰਾਂ ਦਾ ਵੀ। ਹਾਂਜੀ।
ਮੈਨੂੰ ਇਸ ਤੋਂ ਵੀ ਸੁਭਾਅ ਕਿੱਦਾਂ ਦਾ ਜੱਗੇ ਦਾ ਤੇ ਬੰਦਾ ਦਿਲ ਦਾ ਕਿੱਦਾਂ ਦਾ ਏ?
ਬੰਦਾ ਦਿਲ ਦਾ ਸਾਫ਼ ਹੈਗਾ, ਸੁਭਾਅ ਬਿਲਕੁਲ ਸਹੀ ਇਹਦਾ, ਕੋਈ ਗੱਲ ਨਹੀਂ, ਕੋਈ ਕਮੀ ਪੇਸ਼ੀ ਨਹੀਂ ਇਹ 'ਚ।
ਠੀਕ ਹੈ।
ਹਾਂਜੀ, ਬਸ ਇਹੀ ਹੈ ਜਿਹੜਾ ਕੱਦ ਦੀ ਰੱਬ ਦੀ ਮਾਰ ਵੱਜੀ ਹੋਈ ਇਹਨੂੰ, ਹੋਰ ਕੋਈ ਨਹੀਂ। ਬਾਕੀ ਦਿਮਾਗੋਂ ਵੀ ਠੀਕ ਹੋ ਗਿਆ ਹੁਣ, ਸਾਰਾ ਕੁਝ ਠੀਕ ਹੈ, ਹੁਣ ਕੰਮ ਕੁੰਮ ਵੀ ਕਰਦਾ ਪੂਰਾ।
ਲੇਕਿਨ ਵੀ ਅਸੀਂ ਨਹੀਂ ਕਹਿ ਸਕਦੇ ਵੀ ਇਹਨੂੰ ਰੱਬ ਦੀ ਮਾਰ ਵੱਜੀ ਆ, ਅਸੀਂ ਕਹਿ ਸਕਦੇ ਵੀ ਰੱਬ ਨੇ ਇਹਨੂੰ ਸਪੈਸ਼ਲ ਚੁਣਿਆ ਵਾ।
ਹਾਂਜੀ ਹਾਂਜੀ, ਇਹ ਗੋਡ ਗਿਫਟ, ਗੋਡ ਗਿਫਟ ਹੈਗਾ।
ਇਹ ਸਪੈਸ਼ਲ ਆ, ਇਹ ਗੋਡ ਗਿਫਟ ਰੱਬ ਬਹੁਤ ਘੱਟ ਲੋਕਾਂ ਨੂੰ ਦਿੰਦਾ ਵਾ, ਕਿਉਂਕਿ ਅਸੀਂ ਨਹੀਂ ਬਣੇ, ਤੁਸੀਂ ਨਹੀਂ ਬਣੇ, ਇਹ ਰੱਬ ਨੇ ਇਹਨੂੰ ਗੋਡ ਗਿਫਟ ਦਿੱਤਾ ਵਾ।
ਹਾਂਜੀ ਹਾਂਜੀ
ਕਿਉਂਕਿ ਜਿੱਥੋਂ ਲੰਘਦਾ ਲੋਕ ਇਸ ਨਾਲ ਫੋਟੋਆਂ ਲਵਾਉਂਦੇ ਨੇ, ਸੈਲਫੀ ਲਵਾਉਂਦੇ ਨੇ, ਬੜੇ ਗੌਰ ਨਾਲ ਵੇਂਹਦੇ ਨੇ, ਸਾਡੇ ਵੱਲ ਕਿਉਂ ਨਹੀਂ ਕੋਈ ਵੇਖ ਲੈਂਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਰੱਬ ਦੀ ਖਾਸ ਇਨਾਇਤ ਹੈ, ਰੱਬ ਨੇ ਖਾਸ ਬਣਾਇਆ ਇਹਨੂੰ।
ਹਾਂਜੀ ਬਿਲਕੁਲ, ਰੱਬ ਨੇ ਜਦੋਂ ਜਿੱਥੇ ਵੀ ਜਾਂਦਾ ਮਾਰਕੀਟ 'ਚ ਇਹਨੂੰ ਪਤਾ ਆ ਕਿ ਇੱਧਰੋਂ ਦੁਕਾਨ ਤੋਂ ਆਇਆ, ਹਰੀਸ਼ ਕੋਲ ਆਇਆ ਵਾ, ਅਤੇ ਇਹਨੂੰ ਸਾਰੇ ਵੇਖ ਕੇ ਖੁਸ਼ ਹੋ ਕੇ ਜਿੱਥੋਂ ਮਰਜ਼ੀ ਸਮਾਨ ਲੈਣ ਦਾ ਜਾ ਕੇ, ਕੋਈ ਗੱਲ ਨਹੀਂ ਆ। ਨਾਲੇ ਖੁਸ਼ ਹੁੰਦੇ ਆਉਣ ਜਾਣ, ਸਾਰੀ ਮਾਰਕੀਟ 'ਚ ਵੇਖਦੀ ਜਾਂਦੀ ਆ ਚੱਲ ਵੀ ਚਲੋ, ਨਾਲੇ ਪੁੱਛਦੇ ਵੀ ਆ ਵੀ ਕੀ ਕਰਦੇ ਆ ਕੀ ਨਹੀਂ ਕਰਦੇ ਇਹਨੂੰ।
ਠੀਕ ਹੈ।
ਹਾਂਜੀ,
ਤੇ ਮੈਨੂੰ ਦੱਸੋ ਵੀ ਜੱਗੇ ਦਾ ਫਿਰ ਪੂਰਾ ਸਾਥ ਦਿਓਗੇ, ਜੱਗੇ ਨੂੰ ਇੱਕ ਵਧੀਆ ਮੋਬਾਈਲ ਰਿਪੇਅਰ ਮਕੈਨਿਕ ਬਣਾ ਕੇ ਇੱਥੋਂ ਭੇਜੋਗੇ ਫਿਰ?
ਪੂਰਾ ਪੂਰਾ ਟ੍ਰੇਨ ਕਰਕੇ ਭੇਜਾਂਗੇ ਵੀ ਜਿੱਥੇ ਮਰਜ਼ੀ ਜਾ ਕੇ ਆਪਣੀ ਰੋਟੀ ਖਾ ਸਕਦਾ, ਜਿੱਥੇ ਮਰਜ਼ੀ ਦੁਕਾਨ 'ਤੇ ਜਾ ਕੇ ਕੰਮ ਖੋਲ੍ਹ ਕੇ ਆਪਣਾ ਕਾਰੋਬਾਰ ਕਰ ਸਕਦਾ।
ਭੁੱਖਾ ਨਹੀਂ ਮਰ ਸਕਦਾ।
ਹੁਣ ਭੁੱਖਾ ਨਹੀਂ ਕਦੀ ਮਰ ਸਕਦਾ, ਇੰਨਾ ਕੁ ਆਪਾਂ ਉਹਨੂੰ ਕੰਮ ਸਿਖਾ ਦੇਣਾ। ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਸੀ ਦੁਕਾਨ ਦੇ ਮਾਲਕ ਹਰੀਸ਼ ਵੀਰ ਜੀ, ਬਹੁਤ ਨੌਜਵਾਨ ਸੂਝਵਾਨ ਨੇ ਅਤੇ ਉਹਨਾਂ ਕਿਹਾ ਵੀ ਜੱਗਾ ਸਾਡੇ ਕੋਲ ਪਹਿਲੇ ਦਿਨ ਆਇਆ ਸੀ, ਬਹੁਤ ਲੱਗਦਾ ਸੀ ਵੀ ਸ਼ਾਇਦ ਜ਼ਿੰਦਗੀ ਤੋਂ ਹਾਰ ਚੁੱਕਿਆ ਸੀ, ਪਰ ਹਿੰਮਤ ਨਹੀਂ ਹਾਰੀ। ਇੱਥੇ ਆ ਕੇ ਜੱਗੇ ਨੇ ਵਧੀਆ ਮੋਬਾਈਲ ਮਕੈਨਿਕ ਬਣਿਆ ਅਤੇ ਇਹਨਾਂ ਕਿਹਾ ਵੀ ਹੋਰ ਜ਼ਿੰਦਗੀ 'ਚ ਨੂੰ ਜਿਹੜਾ ਵਧੀਆ ਟ੍ਰੇਨ ਕਰਕੇ ਇਹਦਾ ਕਾਰੋਬਾਰ ਖੋਲ੍ਹ ਕੇ ਦੇਣਾ ਵਾ, ਕਿਉਂਕਿ ਜੱਗੇ ਨੇ ਹਿੰਮਤ ਨਹੀਂ ਹਾਰੀ ਅਤੇ ਅੱਜ ਹੌਸਲੇ ਜੱਗੇ ਦੇ ਪੂਰੇ ਬੁਲੰਦ ਨੇ। ਤੁਸੀਂ ਦੇਖ ਸਕਦੇ ਹੋ ਵੀ ਲੋਕ ਇੰਨਾ ਕੁ ਪਿਆਰ ਕਰਦੇ ਨੇ, ਫਿਲਮਾਂ 'ਚ ਵੀ ਰੋਲ ਕਰਦਾ, ਜਿੱਥੇ ਜਾਂਦੇ ਆ ਉੱਥੇ ਲੋਕ ਫੋਟੋਆਂ ਵੀ ਲਵਾਉਂਦੇ ਨੇ, ਸੈਲਫੀ ਲਵਾਉਂਦੇ ਨੇ। ਮੈਂ ਕਹਿੰਦਾ ਵੀ ਦੁਕਾਨ ਦੀ ਸ਼ਿੰਗਾਰ ਆ, ਜਿਵੇਂ ਵੀਰ ਦਾ ਕਹਿਣਾ ਵੀ ਜਿਹੜੇ ਵੀ ਇੱਥੇ ਗਾਹਕ ਆਉਂਦੇ ਨੇ ਸਭ ਤੋਂ ਪਹਿਲਾਂ ਇਹਨਾਂ ਫੋਟੋਆਂ ਲਵਾਉਂਦੇ ਨੇ, ਸੈਲਫੀ ਲਵਾਉਂਦੇ ਨੇ ਤੇ ਕੰਮਕਾਜ ਜਿਹੜਾ ਜੱਗੇ ਨੂੰ ਦੇ ਦਿੰਦੇ ਨੇ ਵੀ ਭਾਈ ਜੱਗੇ ਜੇਕਰ ਮੋਬਾਈਲ ਰਿਪੇਅਰ ਕਰਾਉਣਾ ਤੇ ਜੱਗੇ ਕਰਾਉਣਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਖਾਸ ਕਰਕੇ ਉਹਨਾਂ ਕਰਕੇ ਵਾਸਤੇ ਵੀਡੀਓ ਆ ਜਿਹੜੇ ਜ਼ਿੰਦਗੀ ਜਿਨ੍ਹਾਂ ਦੇ ਕੱਦ ਕਾਠ ਰੁਕ ਗਏ ਨੇ, ਜਿਹੜੇ ਆਪਣੇ ਆਪ ਨੂੰ ਕਿਤੇ ਰੱਬ ਨਾਲ ਗੁੱਸਾ ਗਿਲਾ ਸ਼ਿਕਵੇ ਕਰਦੇ ਨੇ। ਇਸ ਕਰਕੇ ਕਦੀ ਵੀ ਉਸ ਪਰਮਾਤਮਾ ਦੇ ਨਾਲ ਗੁੱਸਾ ਗਿਲਾ ਜਾਂ ਸ਼ਿਕਵਾ ਨਾ ਕਰਿਆ ਕਰੋ, ਕਿਉਂਕਿ ਰੱਬ ਨੇ ਜਿਹਨੂੰ ਬਣਾਇਆ ਵਾ ਆਪਣੀ ਜਗ੍ਹਾ ਬਿਲਕੁਲ ਠੀਕ ਬਣਾਇਆ ਵਾ, ਕਿਉਂਕਿ ਰੱਬ ਕਦੀ ਗਲਤੀ ਨਹੀਂ ਕਰ ਸਕਦਾ। ਰੱਬ ਨੇ ਜੋ ਕੀਤਾ ਉਹ ਠੀਕ ਕੀਤਾ ਵਾ। ਅਸੀਂ ਰੱਬ ਦੀ ਬਣਾਈ ਹੋਈ ਦੁਨੀਆ ਵਿੱਚ ਨੁਕਸ ਕੱਢਦੇ ਹਾਂ ਵੀ ਸ਼ਾਇਦ ਰੱਬ ਨੇ ਇਹਨੂੰ ਘੱਟ ਦੀ ਕਰਤਾ, ਇਹਨੇ ਆਹ ਕਰ ਦਿੱਤਾ। ਇਸ ਕਰਕੇ ਰੱਬ ਦੀ ਹਮੇਸ਼ਾ ਰਜ਼ਾ ਵਿੱਚ ਰਿਹਾ ਕਰੋ, ਕਿਉਂਕਿ ਰੱਬ ਵਿੱਚ ਰਜ਼ਾ ਵਿੱਚ ਰਹਿਣ ਦੇ ਨਾਲ ਹੀ ਸਭ ਕੁਝ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।